ਕਿਹੜੇ ਸੀਗੇ ਬੰਦੇ, ਪਤਾ ਲੱਗਾ ਤੈਨੂੰ? ਮੈਨੂੰ ਤਾਂ ਫੋਨ ਇਹਨਾਂ ਦਾ ਹੁਣ ਗਿਆ, ਮੈਂ ਤਾਂ ਹੁਣੇ ਆਇਆ, ਯਕਦਮ ਮੈਂ ਆ ਗਿਆ।
ਗੋਲੀ ਮਾਰੀ ਕਿੱਥੇ?
ਆ ਸੱਚ ਵੱਜੀ, ਦਾਤਰ ਤੋਂ ਚੰਗੇ ਮਾਰੇ ਆ।
ਇੱਥੇ ਕਾਤੇ ਆਏ, ਕਾਤੇ?
ਦਾਤਰ ਹੀ ਵੱਜੇ ਆ।
ਆਏ ਕਾਤੇ?
ਪਤਾ।
ਤਾਂ ਦੇਰ ਸ਼ਾਮ ਸ਼ਾਹਕੋਟ ਵਿਖੇ ਅਣਪਛਾਤੇ ਹਮਲਾਵਰ ਦੇ ਵੱਲੋਂ ਗੋਲੀ ਮਾਰ ਕੇ ਨੌਜਵਾਨ ਦਾ ਕਤਲ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਜਿੱਥੇ ਪੁੱਡਾ ਕਲੋਨੀ ਵਿਖੇ ਕਬਾੜ ਦੀ ਦੁਕਾਨ ਤੇ ਨੌਜਵਾਨ ਕੰਮ ਕਰਦਾ ਸੀ ਤੇ ਕੁਝ ਦਿਨਾਂ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਸ਼ਾਮ ਨੂੰ ਇਸੇ ਦੌਰਾਨ ਮੂੰਹ ਢੱਕ ਕੇ ਆਏ ਹਮਲਾਵਰ, ਜਿਨ੍ਹਾਂ ਨੇ ਅਚਾਨਕ ਕੁਝ ਸਮਾਨ ਪੁੱਛਣ ਤੋਂ ਬਾਅਦ ਗੋਲੀਆਂ ਚਲਾ ਦਿੱਤੀਆਂ ਨੇ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਗੋਲੀ ਜਿਹੜੀ ਆ ਉਹ ਮੂੰਹ ਤੇ ਲੱਗੀ ਹੈ ਤੇ ਦੂਜੀ ਗੋਲੀ ਗਰਦਨ ਦੇ ਵਿੱਚ ਆ ਡਿੱਗੀ ਹੈ ਤੇ ਨੌਜਵਾਨ ਉੱਥੇ ਹੀ ਡਿੱਗ ਪਿਆ। ਹਮਲਾਵਰ ਧੁੰਦ ਦਾ ਫਾਇਦਾ ਚੁੱਕ ਕੇ ਤੇਜ਼ੀ ਦੇ ਨਾਲ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਸੰਦੀਪ ਕੁਮਾਰ ਨੂੰ ਉਸਦੇ ਸਾਥੀਆਂ ਨੇ ਚੁੱਕ ਕੇ ਨਜ਼ਦੀਕੀ ਹਸਪਤਾਲ ਲਿਆਂਦਾ ਹੈ ਤੇ ਬਾਅਦ ਦੇ ਵਿੱਚ ਸਰਕਾਰੀ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਕਰ ਦਿੱਤਾ ਹੈ। ਹਾਲਾਂਕਿ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਤੇ ਪੁਲਿਸ ਵੱਲੋਂ ਸ਼ੱਕ ਦੇ ਆਧਾਰ ਤੇ ਕੁਝ ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ। ਫਿਲਹਾਲ ਇਸ ਦੀ ਪੁਸ਼ਟੀ ਨਹੀਂ ਹੋ ਸਕੀ ਹੈ, ਤਾਂ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਅਗਲੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ।
ਕਿਹੜੇ ਸੀਗੇ ਬੰਦੇ, ਪਤਾ ਲੱਗਾ ਤੈਨੂੰ? ਮੈਨੂੰ ਤਾਂ ਫੋਨ ਇਹਨਾਂ ਦਾ ਹੁਣ ਗਿਆ, ਮੈਂ ਤਾਂ ਹੁਣੇ ਆਇਆ, ਯਕਦਮ ਮੈਂ ਆ ਗਿਆ।
ਗੋਲੀ ਮਾਰੀ ਕਿੱਥੇ?
ਆ ਸੱਚ ਵੱਜੀ, ਦਾਤਰ ਤੋਂ ਚੰਗੇ ਮਾਰੇ ਆ।
ਇੱਥੇ ਕਾਤੇ ਆਏ, ਕਾਤੇ?
ਦਾਤਰ ਹੀ ਵੱਜੇ ਆ।
ਆਏ ਕਾਤੇ?
ਪਤਾ।
ਤਾਂ ਦੇਰ ਸ਼ਾਮ ਸ਼ਾਹਕੋਟ ਵਿਖੇ ਅਣਪਛਾਤੇ ਹਮਲਾਵਰ ਦੇ ਵੱਲੋਂ ਗੋਲੀ ਮਾਰ ਕੇ ਨੌਜਵਾਨ ਦਾ ਕਤਲ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਜਿੱਥੇ ਪੁੱਡਾ ਕਲੋਨੀ ਵਿਖੇ ਕਬਾੜ ਦੀ ਦੁਕਾਨ ਤੇ ਨੌਜਵਾਨ ਕੰਮ ਕਰਦਾ ਸੀ ਤੇ ਕੁਝ ਦਿਨਾਂ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਸ਼ਾਮ ਨੂੰ ਇਸੇ ਦੌਰਾਨ ਮੂੰਹ ਢੱਕ ਕੇ ਆਏ ਹਮਲਾਵਰ, ਜਿਨ੍ਹਾਂ ਨੇ ਅਚਾਨਕ ਕੁਝ ਸਮਾਨ ਪੁੱਛਣ ਤੋਂ ਬਾਅਦ ਗੋਲੀਆਂ ਚਲਾ ਦਿੱਤੀਆਂ ਨੇ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਗੋਲੀ ਜਿਹੜੀ ਆ ਉਹ ਮੂੰਹ ਤੇ ਲੱਗੀ ਹੈ ਤੇ ਦੂਜੀ ਗੋਲੀ ਗਰਦਨ ਦੇ ਵਿੱਚ ਆ ਡਿੱਗੀ ਹੈ ਤੇ ਨੌਜਵਾਨ ਉੱਥੇ ਹੀ ਡਿੱਗ ਪਿਆ। ਹਮਲਾਵਰ ਧੁੰਦ ਦਾ ਫਾਇਦਾ ਚੁੱਕ ਕੇ ਤੇਜ਼ੀ ਦੇ ਨਾਲ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਸੰਦੀਪ ਕੁਮਾਰ ਨੂੰ ਉਸਦੇ ਸਾਥੀਆਂ ਨੇ ਚੁੱਕ ਕੇ ਨਜ਼ਦੀਕੀ ਹਸਪਤਾਲ ਲਿਆਂਦਾ ਹੈ ਤੇ ਬਾਅਦ ਦੇ ਵਿੱਚ ਸਰਕਾਰੀ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਕਰ ਦਿੱਤਾ ਹੈ। ਹਾਲਾਂਕਿ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਤੇ ਪੁਲਿਸ ਵੱਲੋਂ ਸ਼ੱਕ ਦੇ ਆਧਾਰ ਤੇ ਕੁਝ ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ। ਫਿਲਹਾਲ ਇਸ ਦੀ ਪੁਸ਼ਟੀ ਨਹੀਂ ਹੋ ਸਕੀ ਹੈ, ਤਾਂ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਅਗਲੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ।
ਕਿਹੜੇ ਸੀਗੇ ਬੰਦੇ, ਪਤਾ ਲੱਗਾ ਤੈਨੂੰ?
ਮੈਂ ਤਾਂ ਫੋਨ ਇਹਨਾਂ ਦਾ ਹੁਣ ਗਿਆ, ਮੈਂ ਤਾਂ ਹੁਣੇ ਆਇਆ, ਯਕਦਮ ਮੈਂ ਆ ਗਿਆ।
ਗੋਲੀ ਮਾਰੀ ਕਿੱਥੇ?
ਆ ਸੱਚ ਵੱਜੀ, ਦਾਤਰ ਤੋਂ ਚੰਗੇ ਮਾਰੇ ਆ।
ਇੱਥੇ ਕਾਤੇ ਆਏ, ਕਾਤੇ?
ਦਾਤਰ ਵੀ ਮਾਰੇ, ਦਾਤਰ ਹੀ ਵੱਜੇ ਆ।
ਆਏ ਕਾਤੇ?
ਤਾਂ ਦੇਰ ਸ਼ਾਮ ਸ਼ਾਹਕੋਟ ਵਿਖੇ ਅਣਪਛਾਤੇ ਹਮਲਾਵਰ ਦੇ ਵੱਲੋਂ ਗੋਲੀ ਮਾਰ ਕੇ ਨੌਜਵਾਨ ਦਾ ਕਤਲ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਜਿੱਥੇ ਪੁੱਡਾ ਕਲੋਨੀ ਵਿਖੇ ਕਬਾੜ ਦੀ ਦੁਕਾਨ ਤੇ ਨੌਜਵਾਨ ਕੰਮ ਕਰਦਾ ਸੀ ਤੇ ਕੁਝ ਦਿਨਾਂ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਸ਼ਾਮ ਨੂੰ ਇਸੇ ਦੌਰਾਨ ਮੂੰਹ ਢੱਕ ਕੇ ਆਏ ਹਮਲਾਵਰ, ਜਿਨ੍ਹਾਂ ਨੇ ਅਚਾਨਕ ਕੁਝ ਸਮਾਨ ਪੁੱਛਣ ਤੋਂ ਬਾਅਦ ਗੋਲੀਆਂ ਚਲਾ ਦਿੱਤੀਆਂ ਨੇ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਗੋਲੀ ਜਿਹੜੀ ਆ ਉਹ ਮੂੰਹ ਤੇ ਲੱਗੀ ਹੈ ਤੇ ਦੂਜੀ ਗੋਲੀ ਗਰਦਨ ਦੇ ਵਿੱਚ ਆ ਡਿੱਗੀ ਹੈ ਤੇ ਨੌਜਵਾਨ ਉੱਥੇ ਹੀ ਡਿੱਗ ਪਿਆ। ਹਮਲਾਵਰ ਧੁੰਦ ਦਾ ਫਾਇਦਾ ਚੁੱਕ ਕੇ ਤੇਜ਼ੀ ਦੇ ਨਾਲ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਸੰਦੀਪ ਕੁਮਾਰ ਨੂੰ ਉਸਦੇ ਸਾਥੀਆਂ ਨੇ ਚੁੱਕ ਕੇ ਨਜ਼ਦੀਕੀ ਹਸਪਤਾਲ ਲਿਆਂਦਾ ਹੈ ਤੇ ਬਾਅਦ ਦੇ ਵਿੱਚ ਸਰਕਾਰੀ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰ ਨੇ ਉਸ ਨੂੰ ਮ੍ਰਿਤਕ ਕਰਾਰ ਕਰ ਦਿੱਤਾ ਹੈ। ਹਾਲਾਂਕਿ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਤੇ ਪੁਲਿਸ ਵੱਲੋਂ ਸ਼ੱਕ ਦੇ ਆਧਾਰ ਤੇ ਕੁਝ ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ। ਫਿਲਹਾਲ ਇਸ ਦੀ ਪੁਸ਼ਟੀ ਨਹੀਂ ਹੋ ਸਕੀ ਹੈ, ਤਾਂ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਅਗਲੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ।